ਕੁਝ ਵਿਧਾਇਕਾਂ ਨੂੰ, ਕੁਝ ਮੰਤਰੀਆਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਭਾਈ ਪ੍ਰਚਾਰ ਕਰੋ, ਤੁਸੀਂ ਇਹਦੀ ਚੰਗਿਆਈ ਚੰਗਿਆਈ ਦੱਸੋ। ਪਰ ਇੱਕ ਗੱਲ ਤੁਸੀਂ ਨਾਲ ਹੀ ਕਹੀ ਸੀ ਕਿ ਜੇ ਕੱਲ੍ਹ ਨੂੰ ਜਵਾਬ ਦੇਣਾ ਪੈ ਗਿਆ ਤੇ ਉੱਥੇ ਵੀ ਫਿਰ ਮਾਨ ਸਾਹਿਬ ਨੂੰ ਅੱਗੇ ਕਰ ਦਿੱਤਾ ਜਾਊਗਾ ਤੇ ਮਾਨ ਸਾਹਿਬ ਨੂੰ ਜਵਾਬ ਦੇਣਾ ਪੈਣਾ। ਪਰ ਅਜੇ ਵੀ ਕਹਿੰਦੇ ਨੇ ਕਿ ਬਈ ਉੱਪਰੋਂ ਕਲਾਸਾਂ ਲੱਗ ਰਹੀਆਂ ਨੇ, ਜਿਹੜੀਆਂ ਟਿਊਸ਼ਨ ਵਾਲੀਆਂ ਕਲਾਸਾਂ ਨੇ, ਜਿਹੜੇ ਉਹ ਫਾਰਮੂਲੇ ਨੇ ਸਾਰੇ ਸਵਾਲਾਂ ਨੂੰ ਹੱਲ ਕਰਨ ਵਾਲੇ, ਜਿਹੜਾ ਇੱਕੋ ਫਾਰਮੂਲਾ ਕਈ ਥਾਂ 'ਤੇ ਲੱਗ ਜਾਂਦਾ, ਉਹ ਤੇ ਅਜੇ ਵੀ ਜੈਨ ਸਾਹਿਬ ਵੱਲੋਂ ਸਿਖਾਏ ਜਾ ਰਹੇ ਨੇ, ਸਮਝਾਏ ਜਾ ਰਹੇ ਨੇ। ਕੋਈ ਨਵੇਂ ਫਾਰਮੂਲੇ ਨੇ ਜਿਹੜੇ ਪਹਿਲਾਂ ਵਾਲੇ ਕੰਮ ਨਹੀਂ ਕਰ ਸਕੇ, ਉਹਨਾਂ ਤੋਂ ਬਿਨਾਂ ਨੇ ਕੁਛ?
ਦੇਖੋ, ਇਹਦੇ ਤੇ ਲੈਂਡ ਪੂਲਿੰਗ ਤੇ ਮੇਰੇ ਖਿਆਲ ਦੇ ਨਾਲ ਆਪਾਂ ਪਿਛਲੇ 3 ਕੇ 4 ਦਿਨ ਤੋਂ ਲਗਾਤਾਰ ਗੱਲ ਕਰ ਰਹੇ ਹਾਂ।
ਲਗਾਤਾਰ ਗੱਲ ਕਰ ਰਹੇ ਹਾਂ।
ਵੈਸੇ ਤੇ ਜਦੋਂ ਤੋਂ ਇਹਨਾਂ ਨੇ ਲਿਆਂਦੀ ਆ, ਆਪਾਂ ਸ਼ਾਇਦ ਪਹਿਲੇ ਹੋਵਾਂਗੇ ਕਿ ਜਿਨ੍ਹਾਂ ਨੇ ਇੱਕ ਕੈਲਕੂਲੇਸ਼ਨ ਕਰਕੇ ਦੱਸ ਦਿੱਤੀ ਸੀ ਕਿ 24,000 ਕਿੱਲਿਆਂ ਚੋਂ ਕਿੰਨੇ ਪਲਾਟ ਨਿਕਲਣਗੇ ਤੇ ਕਿੰਨੀ ਵਸੋਂ ਉਹਨਾਂ ਵਾਸਤੇ ਚਾਹੀਦੀ ਆ।
ਜੀ। ਹੂੰ।
ਯਾਨੀ ਇਕੱਲੇ ਲੁਧਿਆਣੇ ਵਾਸਤੇ ਕਹਿ ਲਓ 24,000 ਏਕੜ 'ਚ ਹੀ ਸਾਨੂੰ 7.5 ਲੱਖ ਦੇ ਕਰੀਬ ਬੰਦਾ ਚਾਹੀਦਾ ਤੇ ਲੁਧਿਆਣੇ ਦੇ ਬਰੋਬਰ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਵਸੋਂ ਚਾਹੀਦੀ ਆ।
ਜੀ। ਹੂੰ।
ਹੁਣ ਜਿਹੜਾ ਇਹ ਮਾਮਲਾ ਹੋਇਆ ਪਿਆ, ਦੇਖੋ ਹੁਣ ਰੈਪੀਟੇਸ਼ਨ ਕਰਨ ਦਾ ਤੇ ਫਾਇਦਾ ਨਹੀਂ ਹੈ।
ਬਿਲਕੁਲ।
ਤੁਸੀਂ ਇਹ ਵੇਖੋ ਕਿ ਹਾਲਤ ਇਹ ਆ ਕਿ ਮੈਂ ਹੁਣੇ ਉਹ ਦੇਖਦਾ ਪਿਆ ਸੀਗਾ, ਇੱਕ ਨਾ ਮਾਨਿਕ ਨੇ ਵੀ ਸ਼ਾਇਦ ਪਾਈ ਆ ਕਿ ਉਹ ਮੰਤਰੀ ਦੇ ਸਾਹਮਣੇ ਜਿਹੜਾ ਹੁੰਦਾ ਹੈ ਜੀ, ਮਤਲਬ ਇੱਕ ਨੌਜਵਾਨ ਤੇ ਲੱਖ ਰੁਪਏ ਠੇਕੇ ਦੀ ਗੱਲ ਕਰਦਾ, ਹੁਣ ਉਹ ਆਪ ਹੀ ਮੰਨੀ ਜਾਂਦਾ
ਜੀ।
ਕਿ ਮੈਂ ਤੇ ਜਾਣੇ ਅਣਜਾਣੇ ਚ ਕਹਿ ਬੈਠਾ।
ਹੂੰ।
ਮਤਲਬ ਕਿ ਜਦੋਂ ਉਹ ਆਂਹਦੇ ਹੁੰਦੇ ਘਸੁੰਨ ਮਾਰਦਾ ਨਾ ਲੱਤ ਮਾਰਦਾ, ਤੇ ਜਦੋਂ ਵੀ ਮਾਰਦਾ ਉਹ ਮੱਤ ਮਾਰਦਾ, ਕਿ ਇਹ ਮੱਤ ਮਾਰੀ ਗਈ ਦੀ ਗੱਲ ਹੀ ਆ।
ਮੱਤ ਮਾਰਦਾ ਜੀ। ਹੂੰ।
ਮਤਲਬ ਹਰੇਕ ਬਾਜ਼ੀ ਪੁੱਠੀ ਪੈ ਰਹੀ ਹੈ ਸਰ। ਹੁਣ ਗੱਲ ਇਹ ਨਿਕਲ ਕੇ ਆ ਰਹੀ ਆ ਕਿ ਸਤਿੰਦਰ ਜੈਨ ਨੇ ਫੇਰ ਬੁਲਾਇਆ।
ਹੂੰ।
ਪਹਿਲੀ ਗੱਲ ਵੇਖੋ ਕਿ ਅਰਵਿੰਦ ਕੇਜਰੀਵਾਲ ਵੀ ਚਲੋ ਸਮਝ ਆਉਂਦਾ, ਪਾਰਟੀ ਖੜੀ ਕੀਤੀ ਉਹਨਾਂ ਨੇ, ਸਿਸੋਦੀਆ ਵੀ ਸਮਝ ਆ ਜਾਂਦੀ ਵੀ ਠੀਕ ਹੈ ਯਾਰ, ਪਾਠਕ ਵੀ ਚਲੋ ਕੰਮ ਕੀਤਾ ਸੰਗ, ਇਹ ਸਤਿੰਦਰ ਜੈਨ ਕੀ ਚੀਜ਼ ਹੈ?
ਪਰ ਚਰਚਾ ਬਹੁਤ ਹੁੰਦਾ, ਭਾਵੇਂ ਕਿਸੇ ਉਲਟੇ ਪਾਸੇ ਹੋਵੇ ਤੇ ਭਾਵੇਂ ਸਿੱਧੇ।
ਇੱਕ ਫੁੱਲ ਕੱਢਦਾ ਫੁਲਕਾਰੀ ਦੀ ਚਰਚਾ ਗਲੀ ਗਲੀ, ਇਹ ਤੇ ਫੁਲਕਾਰੀ ਛੱਡ ਕੇ ਮੇਰੇ ਖਿਆਲ ਨਾਲ ਕੰਬਲ ਹੀ ਕੱਢੀ ਜਾਂਦਾ।
ਹੂੰ। ਜੀ। ਸਾਰਾ ਬਗੀਚਾ ਇਕੱਠਾ ਕੀਤਾ ਹੋਇਆ।
ਵੀ ਗੱਲ ਇਹ ਆ, ਗਲੀਚਾ ਇਕੱਠਾ ਕੀਤਾ। ਤਾਂ ਹੁਣ ਸਮਝ ਨਹੀਂ ਆਉਂਦੀ, ਦੁਬਾਰਾ ਫੇਰ ਸੱਦ ਕੇ ਅੱਜ ਇੱਕ ਅਖਬਾਰ ਨੇ ਦਾਅਵਾ ਕੀਤਾ ਕਿ ਫੇਰ ਸਿਖਾਇਆ ਗਿਆ ਕੁਝ ਲੀਡਰਾਂ ਨੂੰ ਕਿ ਬਾਈ ਜਾ ਕੇ ਇੱਦਾਂ ਕਹੋ, ਇੱਦਾਂ ਕਹੋ ਵੀ ਇਹ ਤੇ ਕਿਸਾਨ ਪੱਖੀ ਆ, ਨਹੀਂ ਨਹੀਂ ਨਹੀਂ, ਇਹ ਤੇ ਮਤਲਬ ਕਿ ਕਿਸਾਨਾਂ ਨੂੰ ਬਹੁਤ ਫਾਇਦਾ ਦੇਣ ਵਾਲੀ ਪਾਲਿਸੀ ਹੈ।
ਜੀ। ਹੂੰ। ਜੀ।
ਬਈ ਜੇ ਇੰਨੀ ਫਾਇਦੇ ਵਾਲੀ ਪਾਲਿਸੀ ਆ ਤਾਂ ਵਾਰ-ਵਾਰ ਤੁਹਾਨੂੰ ਸੋਧ ਕਿਉਂ ਕਰਨੀ ਪੈ ਰਹੀ ਹੈ? ਤੁਸੀਂ ਇੱਕ ਚੀਜ਼ ਦੇਖੋ, ਛੱਡੋ, ਇਸ ਪਾਲਿਸੀ ਤੇ ਨਾ ਅੱਜ ਮੈਂ ਇੱਕ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ। ਕੁਝ ਦਿਨ ਪਹਿਲਾਂ ਨਾ ਇੱਕ talk show, radio talk show ਸੀ,
ਹੂੰ
ਮੈਂ ਉਹਦੇ ਵਿੱਚ ਸ਼ਾਮਲ ਸੀ ਤੇ ਉਧਰ ਨਾ ਆਪਣੇ ਵਾਲਾ ਹਿਸਾਬ ਹੀ ਆ, ਬਾਹਰ ਬੈਠੇ ਬੰਦੇ ਵੀ ਕੋਈ ਇੱਧਰ ਦਾ ਸਮਰਥਕ, ਕੋਈ ਉੱਧਰ ਦਾ ਸਮਰਥਕ, ਕਈ ਇੱਦਾਂ ਦੇ ਉੱਧਰ ਵੀ ਹੈਗੇ ਆ ਜਿਵੇਂ ਆਪਣੇ ਚੋਂ ਕਈ ਆ, ਕਿ ਉਹਨਾਂ ਨੂੰ ਸਿਰਫ ਆਪਣੇ ਚਸ਼ਮੇ ਚੋਂ ਇੱਕ ਰੰਗ ਹੀ ਦੀਂਹਦਾ।
ਹੂੰ ਜੀ ਜੀ।
ਚਲੋ ਅਸੀਂ ਦੋਨੇ ਹੀ ਤਰਕ ਰੱਖ ਰਹੇ ਸੀਗੇ ਉਦੋਂ ਲੈਂਡ ਪੂਲਿੰਗ ਦਾ ਜਦੋਂ ਰੌਲਾ ਚੱਲਿਆ ਕਿ ਯਾਰ ਵਿਰੋਧ 'ਚ ਤਰਕ ਕੀ ਆ, ਪੱਖ 'ਚ ਤਰਕ ਕੀ ਆ। ਤਾਂ ਉਹ ਭਾਈ ਸਾਹਿਬ ਆ ਕੇ ਤੇ ਗੱਲਬਾਤ ਕਰਨ ਲੱਗ ਗਏ, ਤਾਂ ਮੈਂ ਉਸ ਵੇਲੇ ਉਹਨਾਂ ਨੂੰ ਇੱਕ ਤਰਕ ਦਿੱਤਾ ਸੀਗਾ।
ਹੂੰ
ਮੈਂ ਆਖਿਆ ਜੀ ਵੈਸੇ ਵੀ ਜੇ ਤੁਸੀਂ ਪੂਰੇ ਇੰਡੀਆ 'ਚ ਦੇਖੋਗੇ ਤਾਂ ਲਗਭਗ 75 ਤੋਂ 80% ਕਿਸਾਨ ਮਾਰਜਨਲ ਕਿਸਾਨ ਹੋਣਗੇ, ਜਿਨ੍ਹਾਂ ਕੋਲ ਖੇਤ ਲਾ ਲਓ ਬਈ, ਕਿਸੇ ਕੋਲ ਫੁੱਟਬਾਲ ਦਾ ਇੱਕ ਗਰਾਊਂਡ ਹੈ ਐਡਾ ਕੁ ਹੈ, ਕਿਸੇ ਕੋਲ ਦੋ ਗਰਾਊਂਡਾਂ 'ਚ ਐਡਾ ਹੈ, ਤਿੰਨ ਗਰਾਊਂਡਾਂ 'ਚ ਐਡਾ ਐਡਾ ਕੁ ਖੇਤ ਹੈ
ਹੂੰ ਜੀ। ਬਹੁਤ ਛੋਟਾ ਏਰੀਆ, ਬਹੁਤ ਘੱਟ ਏਰੀਆ ਜਿੰਨਾ ਕੋਲ।
ਜੀ। ਤੇ ਪੰਜਾਬ ਦੇ ਵਿੱਚ ਹੁਣ ਜ਼ਮੀਨ ਵੰਡਦੀ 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 ਜਨਤਾ ਜਿਹੜੀ ਉਹ ਬਹੁਤ ਥੋੜ੍ਹੀ ਥੋੜ੍ਹੀ ਜ਼ਮੀਨ ਰੱਖਦੀ ਆ।
ਜੀ।
ਤੇ ਕਈ ਘਰ ਇਸ ਤਰ੍ਹਾਂ ਦੇ ਹੈਗੇ ਆ ਕਿ ਜਿਹੜੇ ਕਨਾਲਾਂ 'ਚ ਚਲੇ ਗਏ।
ਹੂੰ
ਫਰਜ਼ ਕਰੋ ਸਾਡੀ ਕੋਈ ਦਾਦੇ ਵੰਡ ਕੋਈ 8 ਤੋਂ ਸਟਾਰਟ ਹੋਈ, ਤੋਂ ਭੌਂ ਕੇ ਹੁਣ ਗਾਂਹ ਔਲਾਦਾਂ 'ਚ ਵੰਡੀ ਹੋਈ ਵੰਡੀ ਹੋਈ ਰਹਿ ਗਈ 5 ਕਨਾਲ 7 ਕਨਾਲ, ਠੀਕ ਹੈ ਨਾ।
ਹੂੰ ਹੂੰ ਜੀ।
ਹੁਣ ਇਹਨਾਂ ਨੇ ਜਿਹੜੀ ਲੈਂਡ ਪਾਲਿਸੀ, ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹਨਾਂ ਨੇ ਜਦੋਂ ਸ਼ੁਰੂ ਕੀਤੀ ਤੇ ਇਕਾਈ ਰੱਖੀ ਕਿੱਲਾ।
ਹੂੰ
ਐਸ ਤੋਂ ਅਹਿਮਕਾਨਾ ਫੈਸਲਾ ਕੀ ਹੋ ਸਕਦਾ ਹੈ ਕਿ ਜੇ ਕੋਈ ਪੰਜਾਬੀ ਬੰਦਾ ਲੈਂਡ ਪੂਲਿੰਗ ਪਾਲਿਸੀ ਦਾ ਮੇਕਰ ਹੋਊਗਾ ਨਾ, ਉਹ ਦੋ ਚੀਜ਼ਾਂ ਕਦੇ ਨਹੀਂ ਭੁੱਲੂਗਾ।
ਜੀ। ਹੂੰ
ਇੱਕ ਕਿ ਕਨਾਲਾਂ 'ਚ, ਕਿਉਂਕਿ ਮੋਹਾਲੀ ਲੁਧਿਆਣਾ ਜਦੋਂ ਤੁਸੀਂ ਕਵਰ ਕਰੋਗੇ ਇੱਥੇ ਤੇ ਹੈ ਹੀ ਛੋਟੀਆਂ ਢੇਰੀਆਂ, ਤਾਂ ਤੁਸੀਂ ਇਕਾਈ, ਹਾਂਜੀ, ਇਕਾਈ ਏਕੜ ਤੋਂ ਸ਼ੁਰੂ ਨਹੀਂ ਕਰੋਗੇ।
ਹੂੰ ਜੀ ਬਿਲਕੁਲ, ਉਹ ਤੇ ਗਜ਼ਾਂ ਤੋਂ ਲੈ ਕੇ ਕਨਾਲਾਂ ਚ ਆਉਂਦਾ ਉਹ। ਜੀ। ਬਹੁਤ ਛੋਟੇ ਲੈਵਲ ਤੋਂ ਕਰਾਂਗੇ।
ਤੁਸੀਂ ਇੱਥੋਂ ਸਮਝੋਗੇ ਕਹਾਣੀ ਕੀ ਹੈ ਕਿ ਤੁਸੀਂ ਕਨਾਲ ਨੂੰ ਇਕਾਈ ਮੰਨੋਗੇ।
ਜੀ। ਹੂੰ
ਹੁਣ ਮਰਲਿਆਂ ਨੂੰ ਤਾਂ ਮੰਨ ਨਹੀਂ ਸਕਦੇ, ਪਰ ਆਪਾਂ ਇਹ ਜ਼ਰੂਰ ਮੰਨਦੇ ਹਾਂ ਕਿ ਕਿਸੇ ਕੋਲ ਮਾਲਕੀਅਤ 4 ਕਨਾਲਾਂ ਦੀ ਰਹਿ ਜਾਂਦੀ ਆ ਕਈ ਵਾਰ।
ਜੀ।
ਕਈ ਹੈਗੇ ਨੇ ਆਪਣੇ, ਤੁਸੀਂ ਪਿੰਡ 'ਚ ਵੀ ਦੇਖੋ, ਉਹ ਉਹਨਾਂ ਦੇ ਕੋਲ ਢੇਰੀ ਜਿਹੜੀ ਉਹ ਕੁਝ ਕਨਾਲਾਂ 'ਚ ਰਹਿ ਜਾਂਦੀ ਹੈਗਾ, ਭਰਾਵਾਂ 'ਚ ਵੰਡੀ ਆਈ, ਠੀਕ ਹੈ ਨਾ ਜੀ।
ਹਾਂਜੀ। ਹੂੰ ਹੂੰ ਜੀ।
ਵੱਜਦੇ ਉਹ ਵੀ ਕਿਸਾਨ ਆ, ਜੱਟ ਆ, ਜ਼ਿਮੀਂਦਾਰ ਜੋ ਵੀ ਆ।
ਹੂੰ
ਤਾਂ ਗੱਲ ਇਹ ਆ ਕਿ ਹੁਣ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਇਕਾਈ ਕਿੱਲਾ ਰੱਖੀ, ਤੇ ਮੈਂ ਉੱਥੇ ਉਹ ਤਰਕ ਦਿੱਤਾ ਵੀ ਵਿਰੋਧ ਦੇ ਵਿੱਚ ਤਰਕ ਵੀ ਸੁਣੋ ਕਿ ਜਿਹੜਾ ਬੰਦਾ ਕਨਾਲ ਵਾਲਾ ਉਹਦੇ ਬਾਰੇ ਤੁਹਾਡੀ ਪਾਲਿਸੀ ਕੀ ਕਹਿੰਦੀ ਹੈ।
ਹੂੰ
ਉੱਥੇ ਪਾਲਿਸੀ ਉਸ ਵੇਲੇ ਸਾਇਲੈਂਟ ਸੀਗੀ।
ਦੋ ਕਨਾਲਾਂ, ਅੱਧੇ ਕਿੱਲੇ ਵਾਲੇ ਤੱਕ ਵੀ ਦੱਸ ਦਿਓ ਕਿ ਤੁਹਾਡੀ ਪਾਲਿਸੀ ਕੀ ਕਹਿੰਦੀ ਹੈ।
ਜੀ ਜੀ। ਉਹ ਕਿੱਲੇ ਤੋਂ ਜਿਹੜਾ ਵੀ ਘੱਟ ਰਹੇਗਾ ਸਮਝੋ, ਉਹਦੇ ਵਾਸਤੇ ਦੱਸੋ ਕੀ ਹੈ।
ਹਾਂਜੀ, ਕੱਲ ਇਹਨਾਂ ਨੇ ਇਹ ਵੀ ਅਮੈਂਡਮੈਂਟ ਕੀਤੀ ਕਿ ਕਨਾਲ ਤੋਂ ਲੈ ਕੇ 7 ਕਨਾਲ ਤੱਕ ਵੱਖ-ਵੱਖ ਸਕੀਮਾਂ ਦਿੱਤੀਆਂ ਕਿ ਕਨਾਲ ਵਾਲਿਆਂ ਵਾਸਤੇ ਅਸੀਂ ਆਹ ਦੇਵਾਂਗੇ, 2 ਕਨਾਲ ਵਾਲਿਆਂ ਵਾਸਤੇ ਆਹ ਵਿੱਚੋਂ ਦੇਵਾਂਗੇ ਅਸੀਂ।
ਕਿੱਲੇ ਤੋਂ ਬਾਅਦ ਹੀ ਸ਼ੁਰੂ ਹੋਣੀ ਹੈ ਇਹਦੇ ਗੱਲ। ਹੂੰ। ਜੀ।
ਵੀ ਮਸਲਨ ਇੱਕ ਛੋਟੀ ਜਿਹੀ ਮਿਸਾਲ ਲੈ ਲਈਏ ਕਿ ਜੇ ਕਿਸੇ ਦੀ ਇੱਕ ਕਨਾਲ ਐਕਵਾਇਰ ਹੁੰਦੀ ਆ ਤਾਂ ਉਹਦੇ ਬਦਲੇ ਅਸੀਂ ਉਹਨੂੰ ਦੇ ਦੇਵਾਂਗੇ ਜੀ 125 ਵਰਗ ਗਜ ਦਾ ਰਿਹਾਇਸ਼ੀ ਤੇ 50 ਕੁ ਵਰਗ ਗਜ ਦਾ ਕਮਰਸ਼ੀਅਲ ਪਲਾਟ।
ਜੀ। ਹੂੰ।
ਮਤਲਬ ਕਿ ਹੁਣ ਉਹਦੇ 'ਚ ਅਮੈਂਡਮੈਂਟ ਕੀਤੀ ਹੈ। ਇਹਦਾ ਮਤਲਬ ਹੈ ਕਿ ਕਿਸੇ, ਕਿਉਂਕਿ ਦੇਖੋ ਯਾਰ, ਪੰਜਾਬੀ ਬੰਦਾ ਤਾਂ ਵੱਟ ਤੇ ਬੈਠਾ ਖੇਤੀ ਵਿਗਿਆਨੀ ਹੁੰਦਾ ਹੈ।
ਜੀ। <laughs> ਬਿਲਕੁਲ।
ਉਹ ਮਰਲੇ ਸਰਸਾਈਆਂ ਪਤਾ ਨਹੀਂ ਕੀ ਕੀ ਹੈ, ਤੁਹਾਨੂੰ ਉਂਗਲਾਂ ਤੇ ਪੋਟਿਆਂ ਤੇ ਦੱਸ ਦੂਗਾ, ਕਿੱਲਾ ਲਾਈਨ ਹੈ ਜੀ ਫਲਾਣੀ ਹੈ, ਟਮਕਾਣੀ ਆ, ਮੋਗਾ ਹੈ ਜੀ, ਫਲਾਣਾ ਹੈ।
ਉਂਗਲਾਂ ਤੇ ਉਹਨੂੰ ਯਾਦ ਹੁੰਦਾ, ਬਿਲਕੁਲ ਜੀ।
ਠੀਕ ਹੈ ਨਾ ਜੀ?
ਹੂੰ।
ਇਹਦਾ ਮਤਲਬ ਇਹ ਹੈ ਕਿ ਇਹ ਜਿਹੜੀ ਪਾਲਿਸੀ ਬਣਾਈ ਗਈ ਆ, ਇਹਦੀ ਡਰਾਫਟਿੰਗ ਜਿਹੜੀ ਹੈ ਉਹ ਸਾਰੇ ਇੱਥੇ ਮਤਲਬ ਕਿ ਜੋ ਹਿੱਤ ਨੇ, ਸਟੇਕ ਹੋਲਡਰ ਨੇ, ਉਹਨਾਂ ਦੇ ਸੰਦਰਭ ਵਿੱਚ ਨਹੀਂ ਬਣੀ।
ਜੀ। ਹੂੰ। ਹੂੰ। ਇੱਕ ਇੱਕ ਪਾਸੜੀ ਹੈ ਬਸ ਜਿਸ ਤਰ੍ਹਾਂ।
ਦੂਸਰਾ, ਹਾਂਜੀ, ਉਹ ਦੂਸਰਾ ਕਿ ਜੇ ਪੰਜਾਬੀ ਬੰਦਾ ਇਸ ਤਰ੍ਹਾਂ ਦੀ ਪਾਲਿਸੀ ਬਣਾਏਗਾ, ਪੰਜਾਬ ਤੋਂ ਜਾਣੂ ਬੰਦਾ ਬਣਾਏਗਾ, ਤਾਂ 30,000 ਵਾਲਾ ਮੁਆਵਜ਼ਾ ਹਾਸੋਹੀਣਾ ਅੰਕੜਾ ਨਹੀਂ ਰੱਖੇਗਾ।
ਜੀ। ਬਿਲਕੁਲ।
ਇਹਦਾ ਮਤਲਬ ਇਹ ਆ ਕਿ ਇਸ ਟਿਊਸ਼ਨ ਦਾ ਜਿਹੜਾ ਮਾਸਟਰ ਆ ਨਾ ਸਤਿੰਦਰ ਜੈਨ, ਜੋ ਵਾਰ-ਵਾਰ ਟਿਊਸ਼ਨਾਂ ਦੇ ਰਿਹਾ, ਅਸਲ ਦੇ ਵਿੱਚ ਨਿਰਮਾਤਾ ਹੀ ਇਹ ਹੈ ਇਸ ਫਿਲਮ ਦਾ,
ਹੂੰ। ਜੀ। ਹੂੰ। ਬਿਲਕੁਲ।
ਨਿਰਮਾਤਾ ਨਿਰਦੇਸ਼ਕ ਵੀ ਇਹ ਆ।
ਜੀ।
ਇਹ ਫੇਰ ਬੁਲਾ ਕੇ ਤੇ ਹੁਣ ਗੱਲ ਇਹ ਆ ਕਿ ਪਹਿਲਾਂ ਤੇ ਮੇਰੇ ਖਿਆਲ ਦੇ ਨਾਲ ਸਾਡੇ ਜਿਹੜੇ ਪੰਜਾਬੀ ਲੀਡਰ ਆ, ਇਹਨਾਂ ਨੂੰ ਸਵਾਲਾਤ ਇਹਨਾਂ ਨੂੰ ਕਰ ਲੈਣੇ ਚਾਹੀਦੇ ਸੀ।
ਹੂੰ।
ਜਦੋਂ ਤੁਸੀਂ ਪਬਲਿਕ 'ਚ ਚਲੇ ਗਏ, ਹੁਣ ਤੁਹਾਡੀਆਂ ਵੀਡੀਓ ਆ ਰਹੀਆਂ ਨੇ, ਅੰਕੜਿਆਂ ਤੋਂ ਤੁਸੀਂ ਭੱਜ ਰਹੇ ਹੋ, ਲੌਜੀਕਲੀ ਤੁਹਾਨੂੰ ਜਵਾਬ ਨਹੀਂ ਆ ਰਹੇ, ਅਮੈਂਡਮੈਂਟਸ ਤੁਹਾਨੂੰ ਕਰਨੀਆਂ ਪੈ ਰਹੀਆਂ ਨੇ, ਪ੍ਰਚਾਰ ਤੰਤਰ ਤੁਹਾਨੂੰ ਇੱਥੋਂ ਤੱਕ ਖੋਲ੍ਹਣਾ ਪੈ ਰਿਹਾ ਕਿ ਮੇਰੇ ਵਰਗਾ ਜੇ ਕੋਈ YouTube ਚਲਾਉਂਦਾ ਤੇ ਊਟ ਪਟਾਂਗ ਵੀ ਮਾਰੀ ਜਾਂਦਾ, ਤੁਸੀਂ ਉਹਨੂੰ ਵੀ ਕਹਿੰਦੇ ਹੋ ਕਿ ਪੈਸੇ ਚੱਕ ਤੇ ਸਾਡੇ ਗੁਣ ਗਾ ਦੇ ਬਸ।
ਜੀ। ਜਵਾਬ ਨਹੀਂ ਆ ਰਿਹਾ। ਹੂੰ। ਹੂੰ। ਜੀ, ਸਾਡੀ ਗੱਲ। ਬਿਲਕੁਲ ਬਿਲਕੁਲ।
ਕਿਆ ਯਾਰ ਨੌਬਤ ਆ ਗਈ ਆ।
ਹੂੰ।
ਤਾਂ ਮਤਲਬ ਕਿ ਜਿੱਦਾਂ ਪ੍ਰਾਪਰਟੀ ਵੇਚਣ ਵਾਸਤੇ ਡੀਲਰ ਜਿਵੇਂ ਕਰਦੇ ਹੁੰਦੇ ਆ, ਸਾਰਾ ਹਿਸਾਬ ਕਿਤਾਬ ਉਹ ਆ।
ਜੀ ਜੀ, ਸੇਮ ਹੀ ਉਹ ਇੱਕ ਤਰ੍ਹਾਂ ਉਹ ਪ੍ਰੋਸੀਜਰ ਹੀ ਹੈ।
ਬਾਹਰਲੇ ਮੁਲਕਾਂ 'ਚ ਬਰੋਕਰ ਕਹਿ ਦਿੰਦੇ, ਆਪਣੇ ਇੱਥੇ ਦਲਾਲ ਕਹਿ ਦਿੰਦੇ ਨੇ, ਠੀਕ ਹੈ ਨਾ ਜੀ?
ਦਲਾਲ ਕਹਿ ਦਿੰਦੇ ਜੀ।
ਪਰ ਫਰਕ ਇਹ ਵੀ ਹੁੰਦਾ ਕਿ ਇਹ ਵੀ ਆ ਕਿ ਉਧਰਲੇ ਇਹ ਕਹਿ ਦਿੰਦੇ ਆ ਕਿ ਮੈਂ ਕਾਰੋਬਾਰ ਤੇ ਚੱਲਿਆ, ਕਈ ਵਾਰ ਆਪਣੇ ਇੱਧਰ ਕਹਿੰਦੇ ਮੈਂ ਸ਼ਿਕਾਰ ਤੇ ਚੱਲਿਆ, ਉਹ ਨਿਕਲਦੇ ਹੀ ਆਏ ਆ ਵੀ ਕੋਈ ਨਾ ਕੋਈ ਸਾਮੀ ਟੱਕਰ ਜਾਵੇ।
ਸ਼ਿਕਾਰ ਤੇ ਚੱਲੇ। ਹਾਂ ਜੀ। ਹੂੰ।
ਤਾਂ ਗੱਲ ਇਹ ਆ ਸਰ, ਇਸ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਇਹ ਬਹੁਤ ਕਸੂਤੇ ਕਰ ਗਏ ਆ। ਸਤਿੰਦਰ ਜੈਨ ਪਿੱਛੇ ਹਟਣ ਨਹੀਂ ਦੇ ਰਿਹਾ। ਉਹਦੇ ਘਰ ਜਿਹੜੀ ਕੱਲ ਸੱਦ ਕੇ ਮੀਟਿੰਗ ਹੋਈ ਹੈ, ਜੋ ਇੱਕ ਅਖਬਾਰ ਨੇ ਦਾਅਵਾ ਕੀਤਾ, ਉਹ ਸਪਸ਼ਟ ਕਰਦਾ ਆਪਣੇ ਆਪ ਦੇ ਵਿੱਚ ਸਾਰਾ ਘਟਨਾਕ੍ਰਮ ਕਿ ਅਸਲ ਦੇ ਵਿੱਚ ਇਸ ਗੇਮ ਦੇ ਪਿੱਛੇ ਕੌਣ ਆ ਤੇ ਦਿਮਾਗ ਕਿਹਦਾ।
ਜੀ।
ਬਸ ਇਹੋ ਆ ਕਿ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖੇ ਦਾ ਚੋਖਾ, ਜ਼ਮੀਨ ਕਿਸਾਨ ਦੀ ਆ, ਡਿਵੈਲਪ ਕਰਨੀ ਆ ਰੀਅਲਟਰ ਨੇ, ਠੀਕ ਹੈ ਜੀ, ਤੇ ਸਾਡਾ
ਹੂੰ। ਹੂੰ। ਜੀ। ਜੀ।
ਨਿਚੋੜ ਕੱਢ ਕੇ ਸਾਰਾ ਹਿੱਸਾ ਉੱਪਰ ਨੂੰ।
ਸਾਡਾ ਵਿੱਚ ਹਾਂ ਜੀ, ਹਾਂ ਜੀ, ਹਾਂ ਜੀ, ਕਿ ਸਾਨੂੰ ਕਮਾਈ ਆ ਜਾਵੇ।
ਜੀ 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 ਜਗਤਾਰ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਦੁਆਵਾਂ ਵਾਸਤੇ, ਕੰਟਰੀਬਿਊਸ਼ਨ ਵਾਸਤੇ, ਤੇ ਨਾਲ ਨਾਲ ਤੁਹਾਡੇ ਲਈ ਵੀ ਬਹੁਤ ਸਾਰੀਆਂ ਦੁਆਵਾਂ ਨੇ ਜੀ। ਇੱਕ ਜੀ ਗੈਂਗ ਬਾਈ ਜੀ, ਉਹਨਾਂ ਨੇ ਵੀ ਕੰਟਰੀਬਿਊਸ਼ਨ ਕੀਤਾ ਸੀ, ਮੈਸੇਜ ਥੋੜ੍ਹਾ ਪਿੱਛੇ ਰਹਿ ਗਿਆ। ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਵਾਸਤੇ ਵੀ, ਤੇ ਮਾਇਆ ਸ਼ਾਇਦ ਦਾ ਜਿਹੜਾ ਇਹ ਤੁਸੀਂ ਮਦਦ ਕਰਦੇ ਹੋ ਉਹਦੇ ਵਾਸਤੇ ਵੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਕਿਰਪਾ ਕਰਕੇ ਪ੍ਰੋਗਰਾਮ ਨੂੰ ਵੀ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ, ਇਹ ਕਸ਼ਟ ਵੀ ਕਰ ਲਓ। ਬਾਕੀ।
1995 ਚ ਬੁਰਜਮਾਰ ਦਾ ਮੁੰਡਾ ਸੀ, ਗੁਰਮੇਲ ਦਾ ਬੇਟਾ ਸੀ, ਨਾਰੰਗ ਨੇ ਮਾਰਿਆ ਸੀਗਾ। ਅੱਛਾ ਜੀ, ਠੀਕ ਹੈ।